ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣਾ ਨਵੇਂ ਬਲੌਗ ਵਿੱਚ। ਅੱਜ ਆਏ ਹੋਏ ਆਪਾਂ ਆਰ ਐਸ ਫਾਰਮ 'ਚ ਹੀ। ਆਪਾਂ ਬਾਈ ਜੀ ਫਾਰਮ 'ਚ ਆਏ ਹੋਏ ਆ ਤੇ ਗਇਆਂ ਦਾ ਫਾਰਮ ਆ। ਬਾਈ ਲੱਗਿਆ ਬਾਈ ਬਿਨਾਂ ਟਰੈਕਟਰ ਤੇ ਅੱਜ ਕੱਖ ਪਾਉਣ। ਨਹੀਂ, ਇਹ ਟਰੈਕਟਰ ਨਾਲ ਪਾਉਂਦੇ ਆ। ਅੱਜ ਟਰੈਕਟਰ ਖੜ ਗਿਆ ਜੀ, ਇਹ ਦੇਖਣ ਆਏ ਆਪਾਂ, ਚੈੱਕ ਕਰਨ ਕੀ ਗੱਲ ਹੋ। ਤੇ ਹੁਣ ਦੇਖਦੇ ਆ ਮਸ਼ੀਨ ਪਾਈ ਵੀ ਇਹਨਾਂ ਨੇ, ਵੱਡਾ ਟਰੈਕਟਰ ਪੰਜਾਹ ਪਝੱਤਰ ਆ ਜੀ ਪੀ ਆਰ। ਇਹਦੀ ਹੁਣ ਪੀਟੀਓ ਦਾ ਇੱਕ ਸੈਂਸਰ ਖਰਾਬ ਹੋ ਗਿਆ ਜੀ, ਸੁੱਚ ਜੀ ਖਰਾਬ ਹੋ ਗਈ, ਉਹਨੂੰ ਕਰੰਟ ਨਹੀਂ ਮਿਲ ਰਿਹਾ ਪੂਰਾ। ਉਹ ਬਦਲ ਕੇ ਆਪਾਂ ਨੇ ਹੁਣ ਇਹ ਚੱਲਦਾ ਕਰਕੇ ਜਾਣਾ ਜੀ ਅੱਜ। ਦੇਖਦੇ ਆ, ਮਿਲਾਉਣੇ ਬਾਈ ਨਾਲ ਤੁਹਾਨੂੰ।
ਨਾਲ ਪੈ ਜਾਂਦਾ ਇਹ। ਇਹਨਾਂ ਨੇ ਬਾਈ ਇਹਨਾਂ ਨੂੰ ਆਪਾਂ ਪੰਜਾਹ ਪਝੱਤਰ ਦਿੱਤਾ ਸੀਗਾ। ਇਹ ਚੌਵੀ ਚੌਵੀ ਮਾਡਲ ਆ ਬਾਬੇ, ਇਹ ਚੌਵੀ ਮਾਡਲ ਆ ਦਿੱਤਾ ਸੀਗਾ ਇਹਨਾਂ ਨੇ ਬਾਈ ਇਹਨਾਂ ਨੇ।
ਹਾਂ ਹਾਂ
ਅਚਾਰ ਪਰ ਅਚਾਰ ਵਾਲੀ ਮਸ਼ੀਨ ਤੇ ਲਾਇਆ ਸੀਗਾ ਇਹ, ਜਿਹੜੀ ਚਾਰ ਸਿਆੜ ਲੈ ਕੇ ਜਾਂਦੀ ਵੱਡੀ। ਵੈਸੇ ਤਾਂ ਉਹਦੇ ਖਾਤਰ ਪਝੱਤਰ ਨੱਬੇ ਐਚ ਪੀ ਦਾ ਟਰੈਕਟਰ ਰਿਕਮੈਂਡ ਕਰਦੀ ਹੈ ਕੰਪਨੀ ਜਿਹੜੇ ਮਸ਼ੀਨਾਂ ਬਣਾਉਂਦੇ ਨੇ, ਪਰ ਇਹ ਬੜਾ ਵਧੀਆ ਚੱਲਿਆ ਇਹਨਾਂ ਨਾਲ। ਬਾਕੀ ਬਾਈ ਨੂੰ ਪੁੱਛਦੇ ਆ ਵੀ ਕਿੱਦਾਂ ਰਿਹਾ ਐਕਸਪੀਰੀਅੰਸ। ਤੇ ਅੱਜ ਥੋੜੀ ਜਿਹੀ ਨਾ ਇਹਦੇ ਵਿੱਚ ਪੀਟੀਓ ਇਹਨਾਂ 'ਚ ਤੁਹਾਨੂੰ ਪਤਾ ਬਾਬੇ ਵੀ ਇਹਨਾਂ 'ਚ ਸੀਆਰਡੀ 'ਚ ਇਲੈਕਟ੍ਰੋਨਿਕ ਆਉਂਦੀ ਹੈ ਸੁੱਚ। ਆਹ ਲੱਗੀ ਹੋਈ ਹੈ ਇੱਧਰ, ਤੁਹਾਨੂੰ ਦਿਖਾ ਵੀ ਦਿੰਦਾ ਬਾਈ, ਜਿਨ੍ਹਾਂ ਨੇ ਰੱਖੇ ਵੀ ਉਹਨਾਂ ਨੂੰ ਪਤਾ ਵੀ ਹੋਊਗਾ, ਪੀਲੀ ਸੁੱਚ ਹੈ। ਤੇ ਇਹ ਨਾ ਬਾਈ ਇਹਦੇ ਵਿੱਚ ਕੀ ਆਪਣਾ ਲਾਡੀ ਬਾਈ ਨੂੰ ਮਿਲੋ ਪਹਿਲਾਂ। ਬਾਈ ਕੀ ਹਾਲ ਆ?
ਆ ਵਧੀਆ ਸਰ।
ਕਿਆ ਬਾਈ ਇਹਦੇ ਵਿੱਚ ਆਈ ਆ ਦਿੱਕਤ, ਮਤਲਬ ਪੀਟੀਓ 'ਚ ਕੀ ਚੱਲਦੀ ਚੱਲਦੀ ਬੰਦ ਹੁੰਦੀ ਆ?
ਇਹ ਚਲਦੀ ਚਲਦੀ ਆਟੋਮੈਟਿਕ ਬੰਦ ਹੋਣ ਲੱਗ ਗਈ।
ਅੱਛਾ ਜੀ।
ਹਾਂਜੀ।
ਵੈਸੇ ਤਾਂ ਇਹ ਇੱਕ ਦਿਨ ਪਹਿਲਾਂ ਵੀ ਆਈ ਸੀਗੀ ਦਿੱਕਤ, ਮੰਨ ਕੇ ਚਲੋ ਵੀ ਪੰਦਰਾਂ ਕੁ ਦਿਨ ਪਹਿਲਾਂ ਹਨਾ, ਫਿਰ ਅਸੀਂ ਇਹਦਾ ਫੇਰ ਚੱਲ ਪਿਆ ਤਾਂ ਇਹ ਜਣੀ ਆਰਡਰ ਇਹਦਾ ਜਦੇ ਪਵਾ ਦਿੱਤਾ ਸੀ ਸੁੱਚ ਦਾ।
ਇਹ ਚੱਲ ਹਾਂਜੀ, ਇਹ ਚੱਲ ਪਿਆ।
ਬਾਕੀ ਹਲੇ ਸੁੱਚ ਆਈ ਨਹੀਂ ਹੈਗੀ, ਹੁਣ ਕੰਪਿਊਟਰ ਲੈ ਕੇ ਆ ਰਹੇ ਆ ਬੰਦੇ ਸਾਡੇ, ਕੋਡ ਆਉਂਦਾ ਇੱਕ, ਉਹ ਲਾ ਕੇ ਦੇਖਦੇ ਵੀ ਕੋਡ ਜੇ ਤਾਂ ਕਲੀਅਰ ਹੋ ਕੇ ਸਰਦਾ ਕੋਡ ਕੰਪਿਊਟਰ ਨਾਲ ਉਹ ਕਰਦਾ ਕਿ ਨਹੀਂ ਸੁੱਚ ਦਾ ਵੀ ਬਾਈ ਪਾਏ ਦੇਣੀ ਆਪਾਂ ਨੇ, ਠੀਕ ਨਹੀਂ, ਅੱਜ ਆਏ ਚਾਹੇ ਕੱਲ੍ਹ ਨੂੰ ਆ ਜੇ।
ਹਾਂਜੀ ਹਾਂਜੀ
ਬਾਕੀ ਬਾਈ ਤੂੜੀ ਵਾਲੀ ਮਸ਼ੀਨ ਪਰ ਕਿੱਦਾਂ ਦਾ ਰਿਹਾ ਇਹਦਾ ਐਕਸਪੀਰੀਅੰਸ?
ਮੱਕੀ ਵਾਲੀ ਮਸ਼ੀਨ ਤੇ ਮੱਕੀ ਵਾਲੀ ਮੱਕੀ ਵਾਲੀ ਮਸ਼ੀਨ ਤਾਂ ਵਧੀਆ ਚੱਲਿਆ ਜੀ।
ਹਾਂ ਸੱਚ ਮੱਕੀ ਵਾਲੀ, ਸੌਰੀ ਮੱਕੀ ਵਾਲੀ ਵਧੀਆ ਚੱਲਦਾ ਨਾ, ਦਬਦਾ ਦੁਬਦਾ ਤਾਂ ਨਹੀਂ ਹੈਗਾ?
ਚਾਰ ਉਹ ਲੈ ਕੇ ਜਾਂਦਾ ਦੂਏ ਲੋਹ ਚ।
ਹਾਂ, ਇਹ ਮੈਂ ਇੱਕ ਪਹਿਲਾਂ ਵੀ ਵੀਡੀਓ ਦੇਖੀ ਸੀਗੀ, ਕਹਿੰਦੇ ਵੀ ਜੇ ਮੰਨ ਕੇ ਚੱਲੋ ਮੱਕੀ ਵਾਲੀ ਮਸ਼ੀਨ ਤੇ ਪੰਜਾਹ ਪਝੱਤਰ ਲਾਉਣਾ ਨਾ, ਤਾਂ ਹੈਪੀ ਜਿਹੜਾ ਨਾਨ ਪੀ ਆਰ ਗੇਅਰ ਵਾਲਾ ਏ ਉਹ ਟਰੈਕਟਰ ਕਾਮਯਾਬ ਨਹੀਂ ਹੈਗਾ।
ਹਾਂ
ਉਹ ਪਤਾ ਕਾਹਤੇ ਉਹ ਕਾਹਤੇ ਨਹੀਂ ਕਾਮਯਾਬ ਹੈਗਾ? ਉਹਦਾ ਮੰਨ ਕੇ ਚੱਲ ਤੋਰੇ ਦਾ ਫਰਕ ਪੈਂਦਾ। ਹੁਣ ਇਹਦੇ ਜਿੰਨੇ ਮੂਹਰੇ ਨੂੰ ਲੋਹ ਆ ਉਨੇ ਹੀ ਪਿੱਛੇ ਨੂੰ ਲੋਹ ਆ, ਹਨਾ ਬਾਈ?
ਹਾਂਜੀ ਹਾਂਜੀ ਹਾਂ, ਉਹਨੇ ਨੂੰ ਪਿੱਛੇ ਨੂੰ
ਇਹ
ਉਹਦਾ ਪਿੱਛੇ ਨੂੰ ਤੋਰਾ ਵੱਧ ਜਾਂਦਾ, ਫਿਰ ਉਹ ਟਰੈਕਟਰ ਦਬਦਾ।
ਦੱਬਦਾ। ਹਾਂ,
ਇਹ ਟਰੈਕਟਰ ਨੇ ਤੋਰਾ ਮਤਲਬ ਇਹ ਪੂਰਾ ਬਣਾ ਲੈਂਦਾ ਆਪਣਾ। ਤੇ ਬਾਕੀ ਹੁਣ ਇਹਦਾ
ਮੈਂ ਇਹਦੇ ਕੋਲ ਛੇ ਕਿੱਲੇ ਵੱਢੇ ਮੱਕੀ ਦੇ।
ਹਾਂਜੀ
ਆਪਣਾ ਸਵੇਰੇ ਅੱਠ ਵਜੇ ਚਲਾਈ ਤੀ, ਸ਼ਾਮ ਨੂੰ ਸਾਢੇ ਪੰਜ ਵਜੇ ਬੰਦ ਕਰਤੀ ਮਸ਼ੀਨ।
ਹਾਂਜੀ
ਛੇ ਕਿੱਲੇ ਵੱਢੇ।
ਮਤਲਬ ਹਾਂ ਮਤਲਬ ਵਧੀਆ ਨਿਬੇੜਦਾ।
ਬਹੁਤ ਵਧੀਆ ਨਿਬੇੜਾ ਕਰਿਆ ਇਹਨੇ।
ਚਾਰ ਸਾਈਡ ਵਾਲੀ ਮਸ਼ੀਨ ਆਪਣੇ ਕੋਲ ਨਾ, ਜਿਹੜੀ ਚਾਰ ਲੈ ਕੇ ਜਾਂਦੀ ਆ ਵੱਡੀ।
ਚਾਰ ਉਹ ਵੱਢਦੇ।
ਤੇ ਐਵਰੇਜ ਕਿਆ ਹੈ ਇਹਦੀ?
ਐਵਰੇਜ ਯਾਰ ਆਪਾਂ ਟੈਂਕੀ ਫੁੱਲ ਕਰੀ ਤੀ ਛੇ ਟਾਈਮ, ਇੱਕ ਇੰਨੀ ਬਾਅਦ ਚ ਫੁੱਲ ਆ ਗਿਆ।
ਹਾਂਜੀ, ਠੀਕ ਆ ਜੀ,
ਠੀਕ ਆ।
ਤੇਲ ਦਾ
ਸਹੀ ਹੋ ਆ ਬਾਈ, ਕੰਮ ਵੀ ਜ਼ਿਆਦਾ ਕੱਢਦਾ
ਕੰਮ
ਕੰਮ ਵੀ
ਹੈ।
ਜ਼ਿਆਦਾ ਲੋਡ ਬਹੁਤ ਆ ਮਸ਼ੀਨ ਦਾ ਉਹਦਾ।
ਲੋਡ ਬਹੁਤ ਆ।
ਹਾਂ।
ਹੁਣ ਜਾਣੀ ਤੁਹਾਡਾ ਸਾਰਾ ਹੀ ਮੰਨ ਕੇ ਚਲੋ, ਹੁਣ ਆ ਬਾਈ ਨਾ ਕੋ ਗਾਇਆਂ ਨੇ ਇੱਧਰ ਫਾਰਮ ਬੜਾ ਤਕੜਾ ਇਹ ਬਾਈ, ਕਿੰਨੀਆਂ ਕੁ ਗਾਂ- ਗਾਵਾਂ ਹੋਣਗੀਆਂ?
ਡੇਢ ਸੌ ਡੇਢ ਸੌ
ਡੇਢ ਸੌ ਗਾਂ ਏ। ਹੁਣ ਤੁਹਾਡਾ ਮੰਨ ਕੇ ਚੱਲ ਵਿੱਚੇ ਅਚਾਰ ਦਾ ਮਿਕਸ ਕਰਨੇ ਦਾ ਜਿਹੜਾ ਮਗਰ ਲਾਇਆ ਮਿਕਸਰ ਹੈ ਨਾ, ਵਿੱਚੇ ਤੁਹਾਡਾ ਫੀਡ ਦਾ, ਵਿੱਚੇ ਹੋਰ ਲੱਲਾ ਭੱਬਾ ਜੋ ਵੀ ਤੁਸੀਂ ਕੰਮ ਲੈਣਾ ਪੀਟੀਓ ਤੇ, ਸਾਰਾ ਇਹਦੇ 'ਤੇ ਡਿਪੈਂਡ ਆ।
ਹਾਂਜੀ ਹਾਂਜੀ। ਟਰੈਕਟਰ ਬਾਰੇ ਚੱਲਦਾ ਸਾਡਾ, ਗੋਹਾ ਚਕਾਉਣਾ ਇੱਧਰ, ਆਪਣਾ ਮੱਕੀ ਦਾ ਅਚਾਰ ਬਣਾਉਣਾ ਅਸੀਂ, ਅਤੇ ਉਹਦੇ ਬਾਅਦ ਫੀਡ ਬਣਾਉਣੀ, ਇਹ ਵੀ ਅਚਾਰ, ਸਾਰਾ ਕੁਝ ਟਰੈਕਟਰ 'ਤੇ।
ਹਾਂਜੀ, ਅੱਛਾ, ਸਾਰਾ ਕੁਝ ਇਹਦੇ 'ਤੇ ਡਿਪੈਂਡ ਆ, ਮਤਲਬ ਵਧੀਆ ਚੱਲਦਾ ਕਹਿਣ ਦਾ ਭਾਵ।
ਹੂੰ ਹੂੰ।
ਪਹਿਲਾਂ
ਅਸੀਂ ਆਪਣਾ ਟੋਕਾ ਵੀ ਕਰਨਾ, ਆਪਣੀ ਮਸ਼ੀਨ ਛੋਟੀ ਵੀ ਰੱਖੀ ਵੀ, ਇਹਦੇ ਨਾਲ ਵੀ ਟੋਕਾ ਕਰਦੇ ਅਸੀਂ।
ਹਾਂ ਵੀ ਆ ਹਨਾ। ਠੀਕ ਆ ਜੀ, ਸਹੀ ਆ। ਬਾਕੀ ਤੁਹਾਡਾ ਐਕਸਪੀਰੀਅੰਸ ਵਧੀਆ ਰਿਹਾ ਜਾਣੀ ਜੌਂਡੀਅਰ ਨਾਲ, ਕਹਿਣ ਦਾ ਭਾਵ।
ਹਾਂਜੀ ਹਾਂਜੀ, ਬਹੁਤ ਵਧੀਆ ਰਿਹਾ।
ਪਹਿਲਾਂ ਬਾਈ ਇਹਨਾਂ ਕੋਲ ਦੂਜਾ ਸੀਗਾ, ਆਪਾਂ ਹੁਣ ਨਾਮ ਤਾਂ ਲੈਣਾ ਨਹੀਂ ਕੰਪਨੀ ਦਾ, ਉਹ ਬਾਈ ਇਹਨਾਂ ਨੇ ਮੈਨੂੰ ਲੱਗਦਾ ਇੱਕੀ ਕਿ ਵੀਹ ਮਾਡਲ ਦਾ ਵਿੱਚ ਦੇ ਕੇ ਫੇਰ ਆਹ ਮਤਲਬ ਲਿਆ ਸੀਗਾ।
ਹੂੰ ਆਪਣੇ ਵਾਲਾ ਜ਼ਿਆਦਾ
ਹਾਂ, ਫੇਰ ਆਹ ਲਿਆ ਸੀਗਾ, ਸਾਰੇ ਚਲਾਇਆ ਤਾ ਨਾ
ਉਹਦੀ ਕਾ ਦਿੱਕਤ ਆ ਗਈ ਸੀ ਬਾਈ?
ਆਹੀ ਤੂੰ
ਉਹ ਮੁੜ ਕੇ ਕੰਮੇ ਨਹੀਂ ਕਰਦੇ, ਆਉਂਦੇ ਹੀ ਨਹੀਂ ਸੀਗੇ ਕੰਮ ਕਰਨ।
ਕੰਪਨੀ ਦਾ ਮਤਲਬ ਫੀਡਬੈਕ ਵਧੀਆ ਨਹੀਂ ਸੀਗਾ ਬਾਅਦ ਚ ਫੀਲਡ ਵਾਲਾ ਕੰਮ।
ਫੀਡਬੈਕ ਵਧੀਆ ਨਹੀਂ ਤਾ ਉਹ। ਜੇ ਉਹਦਾ ਕੰਮ ਕਹਿ ਦਿੰਦੇ ਤੇ ਸਮਾਨ ਹੀ ਨਹੀਂ ਆਉਂਦਾ ਤਾ, ਦੋ ਦੋ ਮਹੀਨੇ ਸਮਾਨ ਹੀ ਨਹੀਂ ਆਉਂਦਾ।
ਹਾਂ, ਇਹੀ ਥੋੜਾ ਜਿਹਾ ਬਾਈ ਬਾਅਦ ਚ ਨਾ ਦੇਖ ਕੰਪਨੀਆਂ ਟਰੈਕਟਰ ਵੇਚ ਤਾਂ ਦਿੰਦੀ ਆ।
ਸਵੇਰੇ ਫੋਨ ਕੀਤਾ, ਬੰਦੇ ਪਹੁੰਚ ਗਏ ਸਾਡੇ ਕੋਲ।
ਹੂੰ।
ਹਾਂ, ਆਪਾਂ ਤਾਂ ਬਾਈ ਜਦੋਂ ਤੈਨੂੰ ਪਤਾ ਉਸੇ ਟਾਈਮ ਹਾਜ਼ਰ ਹੋਈਦਾ, ਜਿੱਥੇ ਮਰਜ਼ੀ ਹੋਈਏ, ਜਾਂ ਆਪਾਂ ਟਾਈਮ ਦੇ ਦਈਦਾ ਬਾਈ ਇਸ ਇਸ ਟਾਈਮ ਤੇਰੇ ਕੋਲ ਪਹੁੰਚ ਜਾਂਗੇ।
ਨਹੀਂ, ਹਜੇ ਸਾਡੇ ਬੰਦੇ ਨੇ ਕੁਝ ਸਾਨੂੰ ਦੱਸਿਆ ਵੀ ਨਹੀਂ ਸਵੇਰੋਂ।
ਹਾਂ, ਸਾਨੂੰ ਲੇਟ ਪਤਾ ਲੱਗਿਆ, ਨਹੀਂ ਸਾਜਰੇ ਆ ਜਾਣਾ ਤਾਂ।
ਠੀਕ ਹੈ, ਦੱਸ ਦਿੰਦੇ ਵੀ ਸਾਜਰੇ ਆ ਜਾਣਾ ਤਾਂ ਅਸੀਂ। ਉਹ ਤਾਂ ਬਾਈ ਦਾ ਫੋਨ ਆਇਆ ਕਰ ਜਾਂਦਾ ਫਿਰ ਤਾਂ ਅਸੀਂ ਜਲਦੀ ਆਏ।
ਸਭ ਤੋਂ ਵੱਧ ਜਿਹੜੀ ਮਾਰਕੀਟ ਖਰਾਬ ਹੁੰਦੀ ਆ ਨਾ, ਜਦ ਆਪਾਂ ਕਸਟਮਰ ਨਾਲ ਚੱਜ ਨਾਲ ਗੱਲ ਨਹੀਂ ਕਰਦੇ, ਕਸਟਮਰ ਦੀ ਆਪਾਂ ਮੰਨ ਕੇ ਚੱਲ ਵੀ ਜਿਹੜੀ ਪ੍ਰੋਬਲਮ ਆ ਉਹਦਾ ਹੱਲ ਨਹੀਂ ਕਰਦੇ।
ਸਰਵਿਸ ਨਹੀਂ ਦੇਣੀ ਅਗਲਾ ਟਾਈਮ ਸਿਰ, ਸਰਵਿਸ ਨਹੀਂ ਦੇਣੀ ਹੈਗੀ।
ਹਾਂ, ਟਾਈਮ ਸਿਰ ਆਪਾਂ ਉਹ ਨਹੀਂ ਕਰਦੇ ਹੈ ਜਿਹੜਾ ਟਾਈਮ ਦਿੱਤਾ।
ਉਹੀ ਗੱਲ ਆ
ਚਲੋ ਬਾਕੀ ਬਾਈ ਇਹਦਾ ਵੀ ਹੱਲ ਕਰਕੇ ਫਿਰ ਆਪਾਂ ਪਾਵਾਂਗੇ, ਦਿਖਾ ਕੇ ਚਲਾ ਚਲਾ ਕੇ ਤੁਹਾਨੂੰ ਦਿਖਾਵਾਂਗੇ। ਬਾਕੀ ਟਰੈਕਟਰ ਬਹੁਤ ਮਤਲਬ ਕਾਮਯਾਬ ਹੈ ਪਝੱਤਰ ਐਚ ਪੀ ਦੇ ਰੇਂਜ 'ਚ, ਤੇਲ ਵੀ ਹਿਸਾਬ ਨਾਲੇ ਖਾਂਦਾ।
ਬਾਈ। ਆਹ ਪਲੇਟਾਂ ਵੀ ਤੁਸੀਂ ਨਵੇਂ ਮੈਂ ਉਹ ਦੋਈਆਂ ਮਲਾਈਆਂ ਹਨਾ ਨਵੇਂ?
ਇਹ ਲਵਾਈ
ਹਾਂ, ਇਹ ਬਾਈ ਇਹਨਾਂ ਨੇ ਬਾਅਦ ਚ ਲਾਈਆਂ।
ਬਰੀਕ ਆ ਪਲੇਟਾਂ ਬਾਈ ਇਹ। ਇਹ ਕਿੰਨੇ ਕਿਲੋ ਦੀ ਇੱਕ ਬਾਈ?
ਇਹ ਹੈ ਬਰੀਕ ਆ ਪਰ ਹੈ ਨਿੱਗਰ ਆ, ਇਹ
ਹਾਂ,
ਨਿੱਗਰ ਪਲੇਟ ਆ ਇਹ।
ਹੈ ਬਰੀਕ ਆ,
ਹੈ ਕਿੰਨੇ ਕਿਲੋ ਦੀ ਇੱਕ ਇਹ?
ਇਹ ਪਲੇਟ ਹੋਣੀ ਆ ਦਸ ਕਿੱਲੋ ਦੇ ਕਰੀਬ ਹੋਣੀ, ਦਸ ਕਿੱਲੋ ਵੱਧ ਹੋਣੀ, ਦਸ ਤੋਂ ਵੱਧ
ਦਸ ਤੇ ਵੱਧ ਹੋਊਗੀ ਬਾਈ ਇਹ।
ਹੂੰ।
ਆ।
ਹਾਂ, ਇਹ ਕਿੰਨੀਆਂ ਲੱਗੀਆਂ ਹੋਈਆਂ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਈ ਪਲੇਟਾਂ ਏ।
ਗਿਆਰਾਂ ਇੱਕ ਸਾਈਡ ਆ, ਗਿਆਰਾਂ ਦੋਨੋਂ ਬਾਈ।
ਮੰਨ ਕੇ ਚੱਲ ਢਾਈ ਤਿੰਨ ਕੁਆਂਟਲ ਚਾਰ ਕੁਆਂਟਲ ਵਜਨ ਹੋਊਗਾ, ਚਾਰ ਪੰਜ ਕੁਆਂਟਲ।
ਬਾਈ ਪਲੇਟਾਂ ਆਹ ਚੁੱਲ੍ਹਾ ਏ, ਆਹ ਚੁੱਲ੍ਹਾ ਏ। ਹਾਂ,
ਤਾਂ ਹੀ ਬਾਈ ਫੋਰ ਬਾਈ ਫੋਰ ਕਾਮਯਾਬ ਹੈ, ਕਿਉਂਕਿ ਜਿਹੜੀ ਮਸ਼ੀਨ ਆ ਉਹ ਨਿੱਗਰ ਆ ਬਾਈ ਤੁਹਾਡੀ, ਨਹੀਂ
ਤਾਂ ਹੀ ਜ਼ਿਆਦਾ ਨਹੀਂ ਤਾਂ ਉਹਦਾ ਅੱਧੇ ਟਾਇਰ
ਬਹੁਤ ਆ।
ਤਾਂ ਮੂਹਰੇ ਟਾਇਰੇ ਨਾ ਲਾਵੇ ਇਹ।
ਡੇਢ ਡੇਢ ਤੋਂ ਬਗੈਰ ਤਾਂ ਟਾਇਰੇ ਨਹੀਂ ਲੱਗਦੇ
ਟਾਇਰ ਅੱਧੇ, ਹਾਂ, ਗਿਆਰਾਂ ਇੰਚ ਲੱਗਣੇ ਥੱਲੇ।
ਹਾਂ, ਇਹ ਨਾ ਤੁਹਾਨੂੰ ਅਸੀਂ ਥੋੜਾ ਜਿਹਾ ਮੰਨ ਕੇ ਚਲੋ ਵੀ ਹੁਣ ਵੀਡੀਓ ਬਣਾ ਰਹੇ ਹਾਂ, ਜੇ ਤੁਹਾਨੂੰ ਅਸੀਂ ਲੱਗੀ ਹੋਈ ਦਿਖਾਉਂਦੇ ਨਾ, ਉਹ ਮੰਨ ਕੇ ਚੱਲ ਵੀ ਇਹ ਆਹ ਹੁੱਡ ਤੇ, ਛਤਰੀ ਵਾਲੀ ਹੁੱਡ ਤੇ ਪੰਜ ਫੁੱਟ ਛੇ ਫੁੱਟ ਉੱਪਰ ਨੂੰ ਹੋਰ ਤੀ ਉਹ ਜਿਹੜੀ ਦੀ ਉਹ ਲੱਗੀ
ਮੈਂ ਮੁੰਡੇ ਦੇ ਲੈ ਕੇ ਆਇਆ ਤੇ ਲੁਧਿਆਣੇ ਦੇ।
ਹਾਂ, ਟੋਕਰੀ ਲੱਗੀ ਵੀ ਟੋਕਰੀ ਲੱਗੀ ਵੀ।
ਵੀ ਦੀ ਟੋਕਰੀ ਲੱਗੀ ਹੋਈ ਸੀਗੀ।
ਹਾਂ, ਉਹਨਾਂ ਨੇ ਉਹ ਖੋਲ ਕੇ ਰੱਖੀ।
ਇੱਥੇ ਪਈ ਹੋਣੀ ਬਾਈ ਇਹਨਾਂ ਨੇ ਖੋਲੀ ਮਸ਼ੀਨ, ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਕਰਦੇ ਆ ਹੁਣ ਇਹਦਾ ਹੱਲ ਬਾਈ।
ਬਾਈ ਆਹ ਵਾਲੀ ਮਸ਼ੀਨ ਸੀਗੀ, ਆਹ ਦੇਖ ਲਓ ਵੀ ਉੱਪਰ। ਵੈਸੇ ਤਾਂ ਜ਼ਿਆਦਾਤਰ ਤਾਂ ਬੰਦੇ ਨੂੰ ਪਤਾ ਜਿਹੜੇ ਮੱਕੀ ਦਾ ਹਨਾ ਅਚਾਰ ਦਾ ਕੰਮ ਕਰਦੇ ਆ। ਇਹ ਵਾਲੀ ਮਸ਼ੀਨ ਸੀਗੀ, ਮੰਨ ਕੇ ਚੱਲ ਵੀ ਇਹਦੇ ਵਾਸਤੇ ਬਾਈ ਨੱਬੇ ਐਚ ਪੀ ਦਾ ਟਰੈਕਟਰ ਉਹ ਕਹਿੰਦੇ ਆ ਵੀ ਨੱਬੇ ਐਚ ਪੀ ਦਾ ਚਾਹੀਦਾ ਨਾ, ਪਰ ਇਹ ਝੋਟਾ ਖਿੱਚੀ ਜਾਂਦਾ।
ਹਾਂ, ਪਰ ਉਹਨਾਂ ਨੇ ਜੌਂਡੀਅਰ ਪਝੱਤਰ ਦੇ ਲਾ ਦਿੱਤੀ ਮਸ਼ੀਨ। ਹਾਂ,
ਚਲੋ ਆ ਇੱਧਰ ਬਾਈ ਇਹਨਾਂ ਦਾ ਫੀਡ ਆਪਣੀ ਤਿਆਰ ਕਰਦੇ ਹਾਂ, ਕਿਉਂਕਿ ਮੰਨ ਕੇ ਚਲੋ ਵੀ ਜੇ ਤਾਂ ਆਪਣੇ ਕੋਲ ਪੰਜ ਸੱਤ ਡੰਗਰ ਹੈ ਫਿਰ ਤਾਂ ਆਪਾਂ ਬਾਹਰ ਤੇ ਲੈ ਕੇ ਪਾ ਦਿੰਦੇ ਜਾਂ ਆਪਾਂ ਕਿਸੇ ਕੋਹਲੂ ਤੇ ਤਿਆਰ ਕਰਾ ਲੈਂਦੇ। ਜਦ ਹੁਣ ਇਹਨਾਂ ਕੋਲ ਮਤਲਬ ਡੰਗਰ ਜ਼ਿਆਦਾ ਏ ਤਾਂ ਇਹਨਾਂ ਨੂੰ ਸਾਰਾ ਸੈਟਅਪ ਫਿਰ ਆਪਣਾ ਹੀ ਚਾਹੀਦਾ ਹੁੰਦਾ ਬਾਈ। ਇੱਧਰ ਗੋਬਰ ਗੈਸ ਪਲਾਂਟ ਲਾਇਆ ਬਾਈ ਇਹਨਾਂ ਨੇ। ਇਹਨਾਂ ਦੇ ਨਾ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਇਹ ਬਾਈ ਇਹਨਾਂ ਦਾ ਪਿੰਡ ਹੈਗਾ ਬਹਾਦਰਪੁਰ। ਇਹਨਾਂ ਨੇ ਸਾਰੇ ਪਿੰਡ ਨੂੰ, ਮਤਲਬ ਪਿੰਡ ਦੀ ਆਬਾਦੀ ਠੀਕ ਠੀਕ ਜੀ ਆ, ਮੈਂ ਨਾ ਆਪਾਂ ਛੋਟਾ ਕਹਿ ਸਕਦੇ ਨਾ ਵੱਡਾ, ਸਾਰੇ ਪਿੰਡ ਨੂੰ ਗੋਬਰ ਗੈਸ ਆਹ ਜਿਹੜੀ ਗੈਸ ਹੈ ਇਹ ਫ੍ਰੀ ਦਿੰਦੇ ਹੈ ਨਾ ਬਾਈ, ਇਦਾਂ ਹੀ ਆ ਸਾਰੇ ਪਿੰਡ ਨੂੰ। ਇਹਨਾਂ ਨੂੰ ਮੈਨੂੰ ਲੱਗਦਾ ਪਿੰਡ ਨੂੰ ਬਾਈ ਅਵਾਰਡ ਵੀ ਮਿਲਿਆ ਵਾ ਕੋਈ ਹੈ ਨਾ ਬਾਈ।
ਪਿੰਡ ਨੂੰ ਸਾਰੇ ਨੂੰ ਫ੍ਰੀ ਆ। ਹਾਂ, ਪੂਰੇ ਦੇ।
ਜਿਹੜਾ ਓਨਰ ਆ ਇੱਥੇ ਦਾ ਉਹ ਹੈ ਨਹੀਂ, ਬਾਈ ਨਾਲ ਵੀ ਆਪਾਂ ਤੁਹਾਡੀ ਗੱਲ ਕਰਾਵਾਂਗੇ, ਥੋੜਾ ਘਰ ਗਿਆ ਵਾ ਕੰਮ ਕੰਮ ਜਿਹਾ ਕਰਨ। ਤੇ ਬਾਕੀ ਵਧੀਆ ਬਾਈ ਇਹਨਾਂ ਦਾ ਸਾਫ ਸੁਥਰਾ ਕੰਮ ਆ। ਬੀ ਐਮ ਸੀ ਇਹਨਾਂ ਨੇ ਇੱਥੇ ਹੀ ਲਾਇਆ ਹੋਇਆ ਅੰਦਰ, ਮਤਲਬ ਦੁੱਧ ਠੰਡਾ ਕਰਕੇ ਨਾ ਫਿਰ ਇਹ ਇੱਕ ਟਾਈਮ ਜਿਹਨੂੰ ਵੀ ਮਤਲਬ ਵੇਚਦੇ ਆ ਚਕਾਉਂਦੇ ਆ ਇੱਕੋ ਟਾਈਮ ਦਿੰਦੇ ਇਹਨੂੰ, ਦੋ ਟਾਈਮ ਨਹੀਂ ਵੀ ਦੋ ਟਾਈਮਾਂ ਦਾ ਇਕੱਠਾ ਕਰਕੇ ਇੱਕ ਟਾਈਮ ਇਹ ਦਿੰਦੇ ਆ। ਉਹ ਸਾਹਮਣੇ ਉੱਧਰ ਉੱਥੇ ਖੜਾ ਕੇ ਇਹ ਗੈਂ ਚੋਂਦੇ ਨੇ, ਉਹ ਜਿੱਥੇ ਮੋਟਰਸਾਈਕਲ ਖੜਾ ਜੀ ਦੇਖਦਾ ਹੋਣਾ ਤੁਹਾਨੂੰ। ਤੇ ਬਾਕੀ ਹੁਣ ਇਹਦਾ ਆਪਾਂ ਉਹ ਕਰਕੇ ਨਾ ਚਲਾ ਕੇ ਵੀਡੀਓ ਫਿਰ ਤੁਹਾਨੂੰ ਫਿਰ ਪਾਵਾਂਗੇ ਵੀਡੀਓ ਸ਼ਾਰਟ।